ਹੋ ਤੁੱਕੇ ਨੂੰ ਬਣਾ ਦਿੰਦਾ ਤੀਰ ਮੇਰਾ ਪੀਰ, ਤੁੱਕੇ ਨੂੰ ਬਣਾ ਦਿੰਦਾ ਤੀਰ ਮੇਰਾ ਪੀਰ। ਮੇਰੀ ਸ਼ੁਰੂਆਤ ਤੇ ਅਖੀਰ ਮੇਰਾ ਪੀਰ, ਮੇਰੀ ਸ਼ੁਰੂਆਤ ਤੇ ਅਖੀਰ ਮੇਰਾ ਪੀਰ, ਮੇਰੀ ਸ਼ੁਰੂਆਤ ਤੇ ਅਖੀਰ ਮੇਰਾ ਪੀਰ। ਉਹ ਜਿਹੜਾ ਜਾਣਦਾ ਉਹ ਤਾਂ ਮੰਨਦਾ ਏ, ਇਸ਼ਕ ਹੀ ਘੁੰਗਰੂ ਬੰਨਦਾ ਏ। ਗੱਲਾਂ ਚੋਂ ਗੱਲ ਨਿਕਲਦੀ ਏ, ਉਹ ਗੱਲਾਂ ਚੋਂ ਬਚਦਾ ਫਿਰਦਾ। ਨਾ ਸੱਥ ਬੇਲੀ ਨਾ ਤਕੀਆ ਕੋਈ ਗਲੀਆਂ ਵਿੱਚ ਨੱਚਦਾ ਫਿਰਦਾ, ਨਾ ਸੱਥ ਬੇਲੀ ਨਾ ਤਕੀਆ ਕੋਈ ਗਲੀਆਂ ਵਿੱਚ ਨੱਚਦਾ ਫਿਰਦਾ। ਇਸ਼ਕ ਹੈ ਬਾਬੇ, ਗਲੀਆਂ 'ਚ ਨਚਾਉਂਦਾ। ਹੋ ਦਰ ਆਏ ਮੰਗਤੇ ਦੀ ਲਾਜ ਰੱਖਦਾ, ਉਹ ਮੰਗਤੇ ਦੇ ਸਿਰ ਤੇ ਵੀ ਤਾਜ ਰੱਖਦਾ। ਹਾਏ ਪਾਣੀ ਨੂੰ ਵੀ ਕਰ ਦਿੰਦਾ, ਪਾਣੀ ਨੂੰ ਵੀ ਕਰ ਦਿੰਦਾ, ਪਾਣੀ ਨੂੰ ਵੀ ਕਰ ਦਿੰਦਾ ਖੀਰ ਮੇਰਾ ਪੀਰ। ਮੇਰੀ ਸ਼ੁਰੂਆਤ ਤੇ ਅਖੀਰ ਮੇਰਾ ਪੀਰ, ਮੇਰੀ ਸ਼ੁਰੂਆਤ ਤੇ ਅਖੀਰ ਮੇਰਾ ਪੀਰ, ਦਾਤਾ ਮੇਰਾ। ਸੋਨਾ ਚਾਂਦੀ ਹੀਰੇ ਮੋਤੀ ਲੋਕੀ ਪੈਰਾਂ ਵਿੱਚ ਚੜਾਉਂਦੇ, ਉਹ ਪਰ ਮੌਜ ਵਿੱਚ ਆਏ ਫੱਕਰ ਸਾਰੇ ਕੱਪੜੇ ਲਾਉਂਦੇ। ਉਹ ਸੋਨਾ ਚਾਂਦੀ ਹੀਰੇ ਮੋਤੀ ਲੋਕੀ ਪੈਰਾਂ ਵਿੱਚ ਚੜਾਉਂਦੇ, ਪਰ ਮੌਜ ਵਿੱਚ ਆਏ ਫੱਕਰ ਸਾਰੇ ਕੱਪੜੇ ਲਾਉਂਦੇ। ਸਾਰੀ ਦੁਨੀਆ ਦੀ ਦੌਲਤ ਤੋਂ, ਹਾਂਜੀ ਦੁਨੀਆ ਦੀ ਦੌਲਤ ਤੋਂ ਅਮੀਰ ਮੇਰਾ ਪੀਰ। ਮੇਰੀ ਸ਼ੁਰੂਆਤ ਤੇ ਅਖੀਰ ਮੇਰਾ ਪੀਰ, ਮੇਰੀ ਸ਼ੁਰੂਆਤ ਤੇ ਅਖੀਰ ਮੇਰਾ ਪੀਰ। ਮੇਰਾ ਲੱਖ ਦਾਤਾ ਪੀਰ, ਜਿਹਨੂੰ ਸਖੀ ਸੁਲਤਾਨ ਪੀਰ ਲਾਲਾਂ ਵਾਲਾ ਵੀ ਕਹਿੰਦੇ ਨੇ, ਜਿਨੇ ਦਾਨੀ ਬੀਬੀ ਤਾਰਤੀ ਮੋਇਆ ਲਾਲ ਕਲਾਇਆ, ਭਾਗਣ ਗੁਜਰੀ ਤੌਰਤੀ ਔਸਰ ਝੋਟੀਆਂ ਦਾ ਦੋਜ ਪਿਆ, ਮੀਰ ਛੱਲੇ ਨੂੰ ਤਾਰਿਆ ਫਲ ਬਣਾ ਨੂੰ ਲਾਇਆ, ਈਸਾ ਬਾਣੀਆਂ ਤਾਰਿਆ ਲੱਖੀ ਬਣ ਚਲਾਇਆ, ਉਹ ਫੇਰੂ ਬ੍ਰਾਹਮਣ ਤਾਰਿਆ ਦੇਹੀ ਦਾ ਕੁਲ ਗਮਾਇਆ, ਪਿਰਥੇ ਜੱਟ ਨੂੰ ਤਾਰਿਆ ਬਿਨਾਂ ਧੁਰਾ ਤੋਂ ਗੱਡਾ ਚਲਾਇਆ, ਜਿਹਨੇ ਜਲ ਵਾਲੀ ਮਛਲੀ ਤਾਰਤੀ ਲੱਗਿਆ ਜਾਲ ਕਲਾਇਆ, ਜਿਹਨੇ ਜਲ ਵਾਲਾ ਕੱਚੂ ਤਾਰਿਆ ਵਿੱਚ ਨਿਗਾਹੇ ਕਰਨ ਸਲਾਮਾ ਆਇਆ, ਔਰ ਰੋਹੀ ਵਾਲੀ ਹਰਨੀ ਤਾਰਤੀ ਵਿਛੜਿਆ ਵਕਤ ਮਲਾਇਆ, ਦਾਈ ਗਲੀਮਾ ਤਾਰਤੀ ਦਿਸਣ ਅੱਖਾਂ ਤੋਂ ਲਾਇਆ, ਜਿਹਨੇ ਲੱਖੀ ਬੰਜਾਰਾ ਤਾਰਿਆ ਡੁੱਬਦਾ ਜਹਾਜ਼ ਬੰਨੇ ਲਾਇਆ, ਜਿਹਨੇ ਰੂੜੀ ਮਾਤਾ ਤਾਰਤੀ ਬਾਰਾਂ ਸਾਲ ਬਾਅਦ ਬੇੜਾ ਬੰਨੇ ਲਾਇਆ। ਹੋ ਕੀ ਕੀ ਦਿੱਤਾ ਪੀਰ ਮੇਰੇ ਨੇ ਗਿਣਿਆ ਗਿਣ ਨਹੀਂ ਹੋਣਾ, ਉਹ ਪੀਰ ਮੇਰਾ ਸਾਗਰੋਂ ਡੂੰਘਾ ਮਿਣਿਆ ਮਿਣ ਨਹੀਂ ਹੋਣਾ। ਉਹ ਕੀ ਕੀ ਦਿੱਤਾ ਪੀਰ ਮੇਰੇ ਨੇ ਗਿਣਿਆ ਗਿਣ ਹੋਣਾ। ਮੇਰਾ ਪੀਰ ਸਾਗਰੋਂ ਡੂੰਘਾ ਮਿਣਿਆ ਮਿਣ ਨਹੀਂ ਹੋਣਾ। ਹੋ ਰਾਂਝਾ ਏ ਕਿਸੇ ਦਾ, ਕਿਸੇ ਦਾ, ਹੋ ਰਾਂਝਾ ਏ ਕਿਸੇ ਦਾ, ਕਿਸੇ ਦੀ ਹੀਰ ਮੇਰਾ ਪੀਰ, ਮੇਰੀ ਸ਼ੁਰੂਆਤ ਤੇ ਅਖੀਰ ਮੇਰਾ ਪੀਰ।
ਜੈਕਾਰਾ ਸਾਈਂ ਬਾਬਾ ਦੁੱਲੇ ਸ਼ਾਹ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਸੋ ਅੱਜ ਦਰਬਾਰ ਧੰਨ ਧੰਨ ਸਾਈਂ ਬਾਬਾ ਦੁੱਲੇ ਸ਼ਾਹ ਜੀ, ਪਿੰਡ ਪੰਡੋਰੀ ਕੱਦ, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ ਅੱਜ ਮੇਲਾ ਬੜੇ ਚਾਵਾਂ ਤੇ ਸ਼ਰਧਾ ਭਾਵਨਾ ਨਾਲ ਪੂਰੇ ਨਗਰ ਨਿਵਾਸੀਆਂ ਵੱਲੋਂ ਬਹੁਤ ਵਧੀਆ ਢੰਗ ਨਾਲ ਸੰਪੂਰਨ ਹੋਇਆ, ਜਿਸ ਵਿੱਚ ਇੰਟਰਨੈਸ਼ਨਲ ਸਿੰਗਰ ਅੱਜ ਆਏ, ਜਿਨ੍ਹਾਂ ਨੇ ਬਾਬਾ ਜੀ ਦਾ ਗੁਣਗਾਨ ਕੀਤਾ। ਸੰਗਤਾਂ ਨੇ ਅਥਾਹ ਪਿਆਰ ਬਖਸ਼ਿਆ, ਲੰਗਰ ਚਲਾਏ ਗਏ, ਬਹੁਤ ਵਧੀਆ ਮੇਲਾ ਸੰਪੂਰਨ ਹੋਇਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਪੱਤਰਕਾਰ ਵੀਰਾਂ ਦਾ, ਲਾਈਵ ਲਾਈਵ ਵਾਲੇ ਵੀਰਾਂ ਦਾ, ਹਲਵਾਈ ਵੀਰਾਂ ਦਾ, ਟੈਂਟ ਵਾਲੇ ਵੀਰਾਂ ਦਾ, ਸਾਊਂਡ ਵਾਲੇ ਕਲਾਕਾਰਾਂ ਦਾ, ਸੇਵਾਦਾਰਾਂ ਦਾ, ਸਾਰਿਆਂ ਦਾ ਬਹੁਤ ਬਹੁਤ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਸੋ ਮੇਲੇ ਦੀਆਂ ਸਾਰਿਆਂ ਨੂੰ ਇੱਕ ਵਾਰ ਫੇਰ ਬਹੁਤ ਬਹੁਤ ਮੁਬਾਰਕਾਂ ਜੀ। ਸਤਿ ਸ੍ਰੀ ਅਕਾਲ।